ਕੱਲ੍ਹ ਅਸੀਂ ਲੱਖੀਵਾਲਾ ਬਾਰਡਰ ਤੇ ਜੋ ਹਾਈਟੈਕ ਨਾਕਾ ਹੈ, ਉਹ 'ਤੇ ਨਾਕਾ ਲਾਇਆ ਹੋਇਆ ਸੀਗਾ ਪੁਲਿਸ ਪਾਰਟੀ ਸਮੇਤ। ਫਿਰ ਅਸੀਂ ਜਦੋਂ ਗੱਡੀਆਂ ਦੀ ਚੈਕਿੰਗ ਕਰ ਰਹੇ ਸੀ ਤਾਂ ਇੱਕ ਗੱਡੀ ਵਰਨਾ ਬੋਹਾ ਸਾਈਡ ਤੋਂ ਆਈ, ਜਿਸ ਨੂੰ ਚੈੱਕ ਕੀਤਾ, ਜਿਸ ਦੇ ਵਿੱਚੋਂ 50 ਗ੍ਰਾਮ ਹੈਰੋਇਨ ਚਿੱਟਾ ਬਰਾਮਦ ਹੋਇਆ, ਜੋ ਦੋਸ਼ੀ ਗੁਰਜੰਟ ਸਿੰਘ ਅਤੇ ਲక్ష్ਮੀ ਨੂੰ ਅਸੀਂ ਮੌਕੇ 'ਤੇ ਹੀ ਗ੍ਰਿਫਤਾਰ ਕੀਤਾ। 50 ਗ੍ਰਾਮ ਚਿੱਟੇ ਦੀ ਕੀਮਤ ਲਗਭਗ 2 ਲੱਖ ਰੁਪਏ ਹੈ ਅਤੇ ਇਹਨਾਂ ਨੇ ਇਹ ਚਿੱਟਾ ਜਗਰਾਉਂ ਮੋਗੇ ਜ਼ਿਲ੍ਹੇ ਚੋਂ ਲਿਆ ਕੇ ਹਰਿਆਣੇ ਵਿੱਚ ਵੇਚਣਾ ਸੀਗਾ ਅਤੇ ਇਹ ਜਗਰਾਉਂ ਜ਼ਿਲ੍ਹੇ ਦੇ ਰਹਿਣ ਵਾਲੇ ਨੇ। ਇਹਨਾਂ ਤੇ ਪਹਿਲਾਂ ਵੀ ਕਾਫੀ ਗੁਰਜੰਟ ਸਿੰਘ ਦੇ ਪਰਚੇ ਦਰਜ ਨੇ। ਇਸ ਤਰ੍ਹਾਂ ਇਹਨਾਂ ਨੇ ਨਸ਼ੇ ਵੇਚ ਕੇ ਜਵਾਨੀ ਨੂੰ ਖਤਮ ਕਰਨਾ ਸੀਗਾ। ਅੱਜ ਇਹਨਾਂ ਦਾ ਪੁਲਿਸ ਆਪਣੇ ਪੇਸ਼ ਕਰਕੇ ਕੋਰਟ 'ਚ 2 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਹੁਣ ਇਹ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਅਸੀਂ ਇਹਨਾਂ ਤੋਂ ਵੀ ਕਿੱਥੋਂ ਲਿਆਏ ਸੀ ਤੇ ਕਿੱਥੇ ਵੇਚਣਾ ਸੀਗਾ। ਫਿਰ ਉਹਨਾਂ ਨੂੰ ਅਸੀਂ ਨਾਮਜ਼ਦ ਕਰਕੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਾਂਗੇ।